ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਗਏ ਹਾਂ ਸ਼ਹਿਰ ਖੰਨੇ ਤੇ ਇੱਥੇ ਦਿਖਾਉਂਦੇ ਆ ਤੁਹਾਨੂੰ ਖੱਟੜਾ ਗਰੁੱਪ ਵੱਲੋਂ Kisan mela। ਤੇ ਇਕੱਠ ਦੇਖੋ ਤੁਸੀਂ, ਇਕੱਠ ਜਾਮ ਲੱਗ ਚੁੱਕਿਆ, ਬਹੁਤ ਭਾਰੀ ਇਕੱਠ ਆ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਮੇਲਾ, ਬਹੁਤ ਦੂਰ ਤੱਕ ਆ। ਹਾਂ, ਲਓ ਜੀ, ਆਪਾਂ ਲੱਗੇ ਐਂਟਰੀ ਕਰਨ। ਇਹ ਆ ਆਪਣੇ ਖੱਟੜਾ ਪੋਟੈਟੋ ਗਰੁੱਪ ਵੱਲੋਂ ਤੀਸਰਾ ਕਿਸਾਨ ਮੇਲਾ ਕਰਾਇਆ ਜਾ ਰਿਹਾ ਜਿਹੜਾ, ਤੇ ਆਜੋ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਪੋਟੈਟੋ ਪਲੈਂਟਰ ਆ ਗਏ ਨੇ ਇੱਧਰ ਰਾਮਾ ਜੰਡੂ ਵਾਲਿਆਂ ਦੇ। ਦੇਖੋ, ਹਾਂ, ਜੰਡੂ ਵਾਲਿਆਂ ਦੇ। ਦੋ ਲੱਖ ਅੱਸੀ ਹਜ਼ਾਰ।
ਇਹਨਾਂ ਨੇ ਆ ਨਹੀਂ ਕੀਤਾ ਸਾਨੂੰ।
ਲਓ ਜੀ ਦੇਖੋ, ਤੇ ਤੀਹ ਇੰਚੀ ਬੈੱਡ ਬਣੂ ਇਹਦਾ, ਬੱਟ ਨਹੀਂ ਬਣਨੀ। ਕਿੰਨੀ ਕੀਮਤ ਵੀਰੇ ਇਹਦੀ?
ਇਹ ਦੋ ਅੱਸੀ ਵੀਰੇ।
ਓਕੇ, ਸਬਸਿਡੀ ਇਹਤੇ?
ਸਬਸਿਡੀ ਪਾਸ।
ਸਬਸਿਡੀ ਪਾਸ ਆ? ਕਿੰਨੀ ਸਬਸਿਡੀ?
ਇਹ ਵੀਰੇ ਨਹੀਂ ਪਤਾ।
ਓਕੇ। ਲਓ ਜੀ, ਇਹਦੇ 'ਚ ਇੱਕ ਆਹ ਮਾਡਲ ਆ ਗਿਆ ਤੇ ਇਹ ਛੱਬੀ ਬਵੰਜਾ ਦੀ ਬਣਾਉਂਦਾ, ਆਪਣੇ ਜਿਹੜਾ ਬੈੱਡ ਬਣਾਉਂਦਾ। ਦੇਖੋ,
ਜਿਹੜੀ ਆਪਾਂ ਉੱਥੇ ਗਰਮ।
ਲਓ ਜੀ, ਅੱਗੇ ਆ ਗਿਆ ਆਪਣੇ ਜੰਡੂ ਵਾਲਿਆਂ ਦਾ ਆਲੂ ਪੱਟਣੇ ਵਾਲੇ ਪੋਟੈਟੋ ਡਿਗਰ, ਨਾਈਲਨ ਵਾਈਬ੍ਰੇਟਰ, ਇੱਕ ਲੱਖ ਬਾਹਠ ਹਜ਼ਾਰ ਦਾ। ਦੇਖੋ ਜੀ, ਕਰੋ ਚੈੱਕ।
ਯਾਰ, ਮੈਂ ਮਿੱਟੀ ਦਾ ਬਈ ਨੂੰ ਹੋਣਾ ਇਹਦੇ ਤੇ।
ਦੇਖੋ ਜੀ, ਸਜਾਵਟ ਕਿੰਨੀ ਵਧੀਆ ਬਣਾਇਆ ਹੋਇਆ। ਲਓ ਜੀ, ਅੱਗੇ ਆ ਗਿਆ ਆਪਣੇ ਜੰਡੂ ਵਾਲਿਆਂ ਦਾ ਬੇਲ ਕਟਰ। ਦੇਖੋ, ਹਾਂ, ਦੋ ਲੱਖ ਪਝੱਤਰ ਹਜ਼ਾਰ ਇਹਦੀ ਕੀਮਤ ਆ।
ਤੇ ਬਾਕੀ ਸਬਸਿਡੀ ਦਾ ਅਜੇ ਪਤਾ ਨਹੀਂ ਹੈ ਤੇ ਕਿੰਨੀ ਕੁ ਮਿਲਦੀ ਆ। ਦੇਖੋ ਜੀ। ਲਓ ਜੀ, ਇਹ ਅੱਗੇ ਆ ਗਈ ਮਸ਼ੀਨ ਜੰਡੂ ਵਾਲਿਆਂ ਦੀ ਰੇਹ ਪਾਉਣ ਲਈ। ਦੇਖੋ,
ਪੰਜਾਬੀ ਚ ਰੇਹ ਪਾਉਣ ਵਾਲੀ ਮਸ਼ੀਨ ਹੀ,
ਹੂੰ ਰੇਹ ਪਾਉਣ ਵਾਲੀ ਮਸ਼ੀਨ ਆ ਇਹ, ਕਰੋ ਚੈੱਕ।
ਵਾਲੀ ਭਾਸ਼ਾ ਚ ਰੇਹ ਪਾਉਣ ਵਾਲੀ ਮਸ਼ੀਨ। ਇਹਦਾ ਰੇਟ ਕਿੰਨਾ ਜੀ?
ਤੇ ਇਹਦੀ ਕੀਮਤ ਹੈਗੀ ਆ ਬਿਆਲੀ ਹਜ਼ਾਰ, ਬਿਆਲੀ ਹਜ਼ਾਰ।
ਦੇਖਿਓ, ਹੈ ਬਿਆਲੀ ਹਜ਼ਾਰ ਰੇਟ ਹੈ ਜੀ ਇਹਦਾ ਜੰਡੂ ਵਾਲਾ ਦਾ।
ਲਓ ਜੀ, ਅੱਗੇ ਆ ਗਿਆ ਰਾਮਾ ਜੰਡੂ ਵਾਲਿਆਂ ਦਾ ਆਟੋਮੈਟਿਕ ਪੋਟੈਟੋ ਪਲਾਂਟਰ ਤੇ ਚਾਰ ਰੋ ਵਾਲਾ, ਪੰਜ ਲੱਖ ਚਾਲੀ ਹਜ਼ਾਰ ਇਹਦੀ ਕੀਮਤ ਆ। ਦੇਖੋ, ਆਟੋਮੈਟਿਕ ਚਾਰ ਰੋ ਲੈ ਕੇ ਜਾਊਗਾ ਇਹ। ਦੇਖੋ ਜੀ, ਟਾਇਰ ਵਗੈਰਾ ਲੱਗੇ ਹੋਏ ਨੇ ਨਾਲ ਨਾਲ ਤਵੀਆਂ।
ਕਾਮਯਾਬ ਵੀ ਬਹੁਤ ਇਹਦੇ ਵਿੱਚ।
ਤੇ ਜੀ ਇਹਨੂੰ ਘੱਟੋ ਘੱਟ ਵੀ ਪਝੱਤਰ ਐਚ ਪੀ ਦਾ ਟਰੈਕਟਰ ਚੱਕੂ। ਦੇਖ ਲਓ ਜੀ। ਲਓ ਜੀ, ਅੱਗੇ ਆ ਗਏ ਆਪਣੇ ਸ਼ਕਤੀਮਾਨ ਗ੍ਰਾਈਮ ਵਾਲਿਆਂ ਦੇ, ਤੇ ਇਹ ਹੈ ਇਹਨਾਂ ਦਾ ਆਲੂ ਵਾਲਾ ਪਲਾਂਟਰ ਟੂਰੋ ਦੇ ਵਿੱਚ, ਤੇ ਨੌ ਕੁਆਂਟਲ ਅੱਸੀ ਕਿਲੋ ਇਹਦਾ ਵਜਨ ਆ। ਤਕਰੀਬਨ ਛੇ ਪਝੱਤਰ ਇਹਦੀ ਕੀਮਤ ਆ। ਦੇਖੋ ਜੀ,
ਚੜਦੇ ਉੱਪਰੋਂ ਆ, ਉਹ ਜਦੋਂ ਆਲੂ ਭੇਜਦਾ ਵਾ, ਉਹ ਆਲੂ ਟਰੈਵਲ ਕਰਦਾ, ਇਹਦੇ ਕਰਕੇ ਅਗਰ ਅੱਗੇ ਪਿੱਛੇ ਹੋ ਹਜ਼ਾਰ ਰੇਟ ਹੈ ਜੀ ਇਹਦਾ।
ਆ ਦੇਖਿਓ ਵੀਰੇ,
ਤਾਂ ਹੀ ਆਪਾਂ ਕਹਿੰਦੇ ਵੀ ਇਹਦਾ ਝਾੜ ਜਿਹਾ ਫਰਕ ਪੈਂਦਾ, ਕਿਉਂਕਿ ਪ੍ਰੋਪਰ ਤੁਹਾਨੂੰ
ਤੇ ਜਿੱਦਾਂ ਲੱਗੇ ਹੋਏ ਨੇ ਇਹਨਾਂ ਨੇ ਪ੍ਰੋਪਰ ਆਲੂ ਇੱਥੇ ਗਿਰਨਾ ਜਿੱਥੇ ਵੀ ਜਾਣਾ, ਤੇ ਮਗਰੋਂ ਉਹਨੇ ਖਾਦ ਖੰਡਾ ਦੇਣੀ ਆ। ਲਓ ਜੀ, ਅੱਗੇ ਆ ਗਿਆ ਆਪਣੇ ਸ਼ਕਤੀਮਾਨ ਵਾਲਿਆਂ ਦਾ ਡੀਪ ਹਿੱਲਰ, ਤੇ ਜਿਹਦਾ ਵਜਨ ਤਕਰੀਬਨ ਬਾਰਾਂ ਕੁਆਂਟਲ, ਤੇ ਇਹਨੂੰ ਪਝੱਤਰ ਐਚ ਪੀ ਦਾ ਟਰੈਕਟਰ ਖਿੱਚਦਾ। ਇਹਦਾ ਕੰਮ ਆ ਵੀ ਇੱਕ ਵਾਰ ਪਲਾਉ ਮਾਰ ਕੇ ਇਹ ਫੇਰ ਦੇਵੇ ਬੰਦਾ ਤੇ ਜ਼ਮੀਨ ਆਲੂਆਂ ਲਈ ਤਿਆਰ, ਦੁਬਾਰਾ ਹਲ ਸੁਹਾਗਾ ਚੱਕਣ ਦੀ ਲੋੜ ਨਹੀਂ। ਦੇਖੋ ਜੀ, ਬਾਰਾਂ ਕੁਆਂਟਲ ਅੱਸੀ ਕਿਲੋ ਵਜਨ ਇਹਦਾ। ਤੇ ਅੱਗੇ ਆ ਗਿਆ ਜੀ ਐਸ ਜੀ ਪੀ ਟੀ। ਇਹ ਹੈਗਾ ਜੀ, ਇਹਦਾ ਕੰਮ ਆ ਆਪਣੇ ਬੇਲ ਨੂੰ ਵੱਢਣ ਦਾ। ਦੇਖੋ ਜੀ, ਲੇਬਰ ਦਾ ਕੰਮ ਮੁਕਾ ਦੇਣਾ ਇਹਨਾਂ ਨੇ ਸਾਰਾ, ਮਸ਼ੀਨਰੀ ਕੰਮ ਰਹਿ ਜਾਣਾ। ਲਓ ਜੀ, ਇਹ ਨਾਲ ਦੀ ਨਾਲ ਬੇਲ ਕੱਟੀ ਜਾਂਦਾ ਇਹ। ਅਤੇ ਇਹਦੀ ਕੀਮਤ ਜੋ ਤਕਰੀਬਨ ਕੰਪਨੀ ਵੱਲੋਂ ਜੋ ਕੱਢੀ ਗਈ ਆ, ਉਹ ਸਵਾ ਚਾਰ ਤੋਂ ਲੈ ਕੇ ਸਾਢੇ ਚਾਰ ਲੱਖ ਦੇ ਵਿੱਚ ਵਿੱਚ ਆ ਜੀ, ਦੇਖ ਸਕਦੇ ਹੋ ਤੁਸੀਂ। ਅਤੇ ਮੇਲੇ ਕਰਕੇ ਇੱਥੇ ਬਹੁਤ ਵੱਡੇ ਡਿਸਕਾਊਂਟ ਚੱਲ ਰਹੇ ਸੀਗੇ, ਕਰੋ ਚੈੱਕ। ਲਓ ਜੀ, ਅੱਗੇ ਆ ਗਿਆ ਜੌਂਡੀਅਰ ਵਾਲਿਆਂ ਦੇ ਪੰਜਾਹ ਪੰਜਾਹ ਡੀ। ਫਿਰ ਆ ਗਿਆ ਬਵੰਜਾ ਦਸ ਫੋਰ ਬਾਈ ਫੋਰ ਚ, ਕਰੋ ਚੈੱਕ। ਨਾਲ ਇੰਪਲੀਮੈਂਟ ਪਾਏ ਹੋਏ ਨੇ ਸਾਰੇ ਟਰੈਕਟਰਾਂ ਦੇ। ਦੇਖੋ ਜੀ, ਉਹ ਜੀ ਅੱਗੇ ਆ ਗਿਆ ਤਰਵੰਜਾ ਦਸ ਫੋਰ ਬਾਈ ਫੋਰ ਚ, ਦੇਖੋ ਜੀ। ਸਾਈਡ ਗੇਅਰ ਵਗੈਰਾ, ਗੇਅਰ ਪ੍ਰੋ ਪਾਵਰ ਟੈਕ ਜੀ। ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ ਸਟਲ ਗੇਅਰ ਚ, ਦੇਖੋ, ਕਰੋ ਚੈੱਕ, ਫੋਰ ਬਾਈ ਫੋਰ,
ਹੁਣ ਜੇ ਮੈਂ ਕਹਾਂ ਪਵਾ ਦੂੰ, ਮੈਂ ਕਹਿਣਾ ਨਹੀਂ।
ਗੇਟ ਵਗੈਰਾ
ਇਹ ਨਹੀਂ ਹੁੰਦਾ।
ਤੇ ਹੁੱਡ ਵਗੈਰਾ ਇਹਦੀ ਲੱਗੀ ਹੋਈ ਆ, ਗੇਟ ਵਗੈਰਾ ਲੱਗਿਆ ਹੋਇਆ।
ਇਹ ਨਹੀਂ ਹੁੰਦੇ, ਉਹ ਵਾਲੀ ਵਾਲਾ ਇਹੀ ਖੋਲ ਕੇ ਲੈ ਗਏ ਨੇ। ਹਵਾ ਨਹੀਂ ਪੈ ਰਹੀ। ਕਿੰਨੇ ਦਾ?
ਲਓ ਜੀ, ਅੱਗੇ ਆ ਗਿਆ ਪੰਜਾਹ ਪਝੱਤਰ ਹੀ ਜੌਂਡੀਅਰ ਫੋਰ ਬਾਈ ਫੋਰ, ਮਗਰਾੜ ਵਗੈਰਾ ਲੱਗੇ ਹੋਏ ਆ, ਹੁੱਡ ਲੱਗੀ ਹੋਈ ਆ ਜੀ ਇਹਨੂੰ ਤੇ ਵੇਟ ਵੀ ਲੱਗਿਆ ਹੋਇਆ। ਦੇਖੋ ਜੀ, ਬਣਤਰ ਦੇਖੋ ਜੀ ਟਰੈਕਟਰ ਦੀ ਕਿੰਨੀ ਸੋਹਣੀ ਆ ਤੇ ਬਹੁਤ ਵਧੀਆ ਬਣਾਇਆ ਹੋਇਆ ਜੀ। ਚੈੱਕ ਕਰੋ ਜੀ, ਫੋਰ ਬਾਈ ਫੋਰ। ਲਓ ਜੀ, ਅੱਗੇ ਆ ਗਏ ਆਪਾਂ ਡਿਵੈਲਪ ਵਾਲਿਆਂ ਦੇ। ਆ ਦੇਖੋ ਜੀ, ਹੈਰੋ ਡਿਵੈਲਪ ਵਾਲਿਆਂ ਦੀਆਂ ਦਸ ਬਾਏ ਦਸ, ਜਿਨ੍ਹਾਂ ਦੀ ਕੀਮਤ ਆ ਇੱਕ ਲੱਖ ਅੱਸੀ ਹਜ਼ਾਰ ਰੁਪਏ। ਦੇਖੋ ਜੀ, ਪ੍ਰੈਸ਼ਰ ਵਾਲੀਆਂ, ਵਧੀਆ ਲੋਹੇ 'ਚ ਬਣੀਆਂ ਹੋਈਆਂ ਪੂਰੇ। ਤੇ ਇੱਧਰ ਆ ਗਈਆਂ ਨੇ ਜੀ ਹੈਰੋ, ਦੇਖੋ ਇਹ ਬਾਰਾਂ ਬਾਏ ਬਾਰਾਂ ਦੀਆਂ ਪ੍ਰੈਸ਼ਰ ਵਾਲੀਆਂ, ਵਿਚਾਲੇ ਟਾਇਰ ਨੇ ਇਹਨਾਂ ਦੇ। ਡਿਵੈਲਪ ਵਾਲਿਆਂ ਦੀਆਂ ਜੀ, ਡਿਵੈਲਪ ਦੁੱਗਰੀ ਵਾਲਿਆਂ ਦੀਆਂ, ਵਿਚਾਲੇ ਟਾਇਰ ਨੇ ਇਹਦੇ। ਦੇਖੋ ਜੀ, ਕਿੰਨੀ ਸੋਹਣੀ ਬਣਤਰ ਬਣੀ ਹੋਈ ਆ ਤਵੀਆਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਕੀਮਤ ਤਕਰੀਬਨ ਦੋ ਲੱਖ ਚਾਲੀ ਕੁ ਹਜ਼ਾਰ ਦੇ ਕਰੀਬ ਸੀ। ਲਓ ਜੀ, ਅੱਗੇ ਆ ਗਏ ਨੇ ਰੂਟਾਵੀਟਰ ਡਿਵੈਲਪ ਵਾਲਿਆਂ ਦਾ, ਜਿਹਦੀ ਕੀਮਤ ਇੱਕ ਲੱਖ ਚਾਲੀ ਹਜ਼ਾਰ, ਨੌ ਫੁੱਟਾ ਰੂਟਾਵੀਟਰ। ਦੇਖੋ ਜੀ, ਤੇ ਇੱਧਰ ਆ ਗਿਆ ਜੀ ਡਿਵੈਲਪ ਵਾਲਿਆਂ ਦਾ ਸੁਪਰ ਸੀਡਰ, ਜਿਹਦੀ ਕੀਮਤ ਸੀਗੀ ਤਕਰੀਬਨ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਕਰੋ ਚੈੱਕ ਜੀ, ਕਿੰਨੀ ਵਧੀਆ ਬਣਤਰ ਬਣਾਈ ਹੋਈ, ਰੂਲਾ ਵਗੈਰਾ ਨਾਲ ਆ ਇਹਦੇ ਸਾਰਾ ਕੁਛ। ਜੀ ਅੱਗੇ ਆ ਗਏ ਨੇ ਡਿਵੈਲਪ ਵਾਲਿਆਂ ਦੇ ਕਲਟੀਵੇਟਰ, ਹਲ ਤੇ ਪ੍ਰੈਸ਼ਰ, ਤੇ ਜਿਨ੍ਹਾਂ ਦੀ ਕੀਮਤ ਹੈਗੀ ਇੱਕ ਲੱਖ ਪੰਜ ਹਜ਼ਾਰ, ਹਾਈਡ੍ਰੋਲਿਕ ਟਾਈਪ ਤੇ ਵਿਦ ਟਾਇਰ। ਦੇਖੋ ਜੀ।